ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ Yad Dulowal ਉੱਤੇ ਸਵਾਗਤ ਹੈ ਤੇ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਬਾਈ Mansa ਆਪਣੀ i20 ਵਾਸਤੇ ਥੋੜਾ ਕੰਮ ਕਰਾਉਣ ਇਹਦਾ ਗੱਡੀ ਦਾ। ਤੇ ਇਹਦੇ ਵਿੱਚ ਆਪਾਂ ਮਿਊਜ਼ਿਕ ਸਿਸਟਮ ਅਪਡੇਟ ਕਰਾਉਣ ਜਾ ਰਹੇ ਹਾਂ, LED ਲਵਾਉਣ ਜਾ ਰਹੇ ਹਾਂ। ਚਲੋ ਆਪਾਂ ਹੁਣ ਚੱਲਦੇ ਹਾਂ Mansa LED ਲਵਾਉਣ। ਠੀਕ ਆ ਬਾਈ ਸਾਰਿਆਂ ਨੂੰ, ਤੇ ਆਪਾਂ ਹੁਣ ਫਾਈਨਲੀ Mansa ਆ ਚੁੱਕੇ ਆ। ਗਊਸ਼ਾਲਾ ਜਿਹੜੀ ਹੈਗੀ ਇੱਥੇ ਫਾਟਕਾਂ ਦੇ ਕੋਲੇ ਬਾਈ ਦੀ ਦੁਕਾਨ ਹੈ ਤੇ ਪਿੱਛੇ ਬਾਈ ਦਾ ਦੁਕਾਨ ਦਾ ਲੋਗੋ ਦੇਖ ਸਕਦੇ ਹੋ। ਤੁਹਾਨੂੰ ਇੱਥੇ ਜੈਨੂਅਲ ਚੀਜ਼ਾਂ ਮਿਲਣਗੀਆਂ, ਜਿਵੇਂ ਕਿ ਮੈਟ ਵਗੈਰਾ ਤੇ ਸਪੀਕਰ ਵਗੈਰਾ ਹਨਾ, ਇਹ ਚੀਜ਼ਾਂ ਮਿਲਣੀਆਂ ਨੇ। ਤੇ ਬਾਕੀ ਤੁਹਾਨੂੰ ਹੁਣ ਇੱਥੇ ਦਿਖਾਉਂਦੇ ਆ। ਬਾਈ ਪਹਿਲੀ ਸ਼ੁਰੂਆਤ ਕਰਨ ਜਾ ਰਹੇ ਆ, ਬਾਈ ਕੋਲੇ ਹੈਗੇ ਆ 7D mat ਹੈ, ਜਿਹੜੇ ਵਧੀਆ ਕੁਆਲਿਟੀ ਦੇ ਵਿੱਚ ਮਿਲਦੇ ਆ। ਤੇ ਬਾਕੀ ਅੱਗੇ ਤੁਸੀਂ ਦੇਖ ਸਕਦੇ ਹੋ ਬਾਈ ਦੀ ਸ਼ਾਪ ਹੈ, ਤੇ ਮਤਲਬ ਕਿ ਪਾਲਸ਼ ਵਗੈਰਾ ਵੀ ਮਿਲ ਜਾਂਦੀਆਂ ਨੇ। ਤੇ ਬਾਕੀ ਤਾਂ ਯਾਰ ਬਾਕੀ ਸਾਰਾ ਕੁਝ ਮਿਲਦਾ ਬਾਈ ਕੋਲੇ। ਇੱਕ ਸਪੀਕਰ ਹੈ, ਤੁਸੀਂ ਦੇਖ ਸਕਦੇ ਹੋ, ਨਾਕਾਮਿਚੀ ਦੇ ਸਪੀਕਰ ਹੈ ਤੇ ਵਧੀਆ ਕੁਆਲਿਟੀ ਦੇ ਹੁਣ ਤਾਂ ਇਹ ਬਹੁਤ ਟੌਪ ਕੁਆਲਿਟੀ ਦਾ ਬ੍ਰਾਂਡ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਨੈਟ ਤੇ ਸਰਚ ਵੀ ਮਾਰ ਸਕਦੇ ਹੋ ਤੇ ਬਾਈ ਜੀ ਕੋਲ ਮਿਲਦੇ ਆ, ਠੀਕ ਹੈ। ਤੇ ਬਾਕੀ LED ਤੁਸੀਂ ਕੋਈ ਵੀ ਲਵਾ ਸਕਦੇ ਹੋ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਪੀਕਰ ਪੂਰੀ ਕੁਆਲਿਟੀ ਦੇ ਬਾਈ ਕੋਲੇ, ਸੋਨੀ ਵਗੈਰਾ JBL ਤੋਂ ਲੈ ਕੇ ਹਨਾ ਪੂਰੇ ਸਪੀਕਰ ਆ। ਵੱਡੇ ਟਰੈਕਟਰ ਦੇ ਵੀ ਲਵਾ ਸਕਦੇ ਆ ਆਪਾਂ, ਘਰ ਵਾਸਤੇ ਵੀ ਸਪੀਕਰ ਕੋਈ ਤਿਆਰ ਕਰਾਉਣਾ ਹੋਵੇ ਕਰਾ ਸਕਦੇ ਆ। ਤੇ ਪੂਰਾ ਸਮਾਨ ਆ ਬਾਈ ਕੋਲੇ, ਫੁੱਲ ਗਾਰੰਟੀ ਦੇ ਵਿੱਚ ਆ ਬਾਈ ਕੋਲੇ ਸਮਾਨ ਤੇ ਵਧੀਆ ਕੁਆਲਿਟੀ ਦੇ ਵਿੱਚ ਹੈ। ਬਾਈ ਨੇ ਪੂਰਾ ਸਿਸਟਮ ਖੋਲਤਾ ਯਾਰ ਜਿਹੜਾ ਇਹਦਾ ਹੈਗਾ ਸੀ ਆਪਦਾ, ਤੇ ਨਵਾਂ ਸੈਟਅਪ ਕਰਨ ਲੱਗੇ ਆ। ਬਾਈ ਹੁਣ ਫਰੇਮ ਚੇਂਜ ਕਰ ਰਿਹਾ ਬਾਈ, ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਲਾਹ ਕੇ ਧਰਿਆ ਪਿਆ ਤੇ ਫਰੇਮ ਚੇਂਜ ਕਰੀ ਜਾਂਦਾ। ਤੇ ਬਾਈ ਜਿਹੜੇ ਆਪਾਂ ਸਪੀਕਰਾਂ ਦੀ ਗੱਲ ਕਰ ਰਹੇ ਸੀ, ਤੇ ਆਹ ਸਪੀਕਰ ਜਿਹੜੇ ਬਾਈ ਅੱਜ ਕੱਲ੍ਹ ਨਵੇਂ ਗੱਡੀਆਂ ਦੇ ਮਾਡਲ ਆਉਣ ਲੱਗ ਗਏ, ਜਿਹੜੇ ਮਰੂਤੀ ਸੁਜ਼ੂਕੀ ਦੇ ਮਾਡਲ ਆਉਂਦੇ ਆ, ਇਹ ਉਹਨਾਂ ਦੇ ਵਿੱਚ ਅੱਜ ਕੱਲ੍ਹ ਇਹਨਾਂ ਦਾ ਕੰਪਨੀ ਦਾ ਟਾਈ ਅਪ ਹੈ ਇਹਨਾਂ ਨਾਲ, ਠੀਕ ਹੈ। ਤੁਸੀਂ ਉੱਪਰ ਦੇਖ ਸਕਦੇ ਹੋ ਸੋਨੀ, JBL ਵਗੈਰਾ ਤੇ ਬਾਕੀ ਹੋਰ ਵੀ ਕੰਪਨੀਆਂ ਦੇ ਬਾਈ ਕੋਲੇ ਪੂਰਾ ਸਮਾਨ ਹੈ। ਬਾਈ ਕੋਲੇ ਇੱਕ ਸਪੈਸ਼ਲ ਹੈ ਮਾਈਕਰੋ ਫਾਈਬਰ ਦਾ ਕੱਪੜਾ, ਜਿਹੜਾ ਤੁਹਾਡੀ ਗੱਡੀ ਦੇ ਉੱਤੇ ਬਿਲਕੁਲ ਵੀ ਸਕ੍ਰੈਚ ਤੇ ਜਾਂ ਮਤਲਬ ਕਿ ਕੋਈ ਵੀ ਰੇਤਾ ਹੁੰਦਾ ਬਿਲਕੁਲ ਉਹਨੂੰ ਸੈੱਟ ਕਰ ਦਿੰਦਾ, ਰੇਤੇ ਵਗੈਰਾ ਨੂੰ ਲਾਹ ਦਿੰਦਾ। ਤੇ ਬਹੁਤ ਵਧੀਆ ਕੱਪੜਾ ਬਾਈ ਇਹ ਮਾਈਕਰੋ ਫਾਈਬਰ ਦਾ, ਸਕ੍ਰੈਚ ਨਹੀਂ ਪੈਣ ਦਿੰਦਾ ਗੱਡੀ ਦੇ ਉੱਤੇ ਨਾਰਮਲ ਕੱਪੜਿਆਂ ਨਾਲੋਂ। ਭਰਾ ਕੋਲੇ ਜੇ ਕਿਸੇ ਨੂੰ ਆਹ ਚੀਜ਼ਾਂ ਦੀ ਵੀ ਲੋੜ ਹੈਗੀ ਹੈ, ਮਤਲਬ ਕਿ ਜੈਨੂਅਲ ਚੀਜ਼ ਲਵਾਉਣ ਦੀ ਲੋੜ ਹੈਗੀ, ਤਾਂ ਬਾਈ ਕੋਲੇ ਇਹ ਵੀ ਪਈ ਹੈ।
ਮੈਂ ਬੋਲ ਲੈਣਾ ਪਿਆ ਹੈਗਾ ਬਾਈ, ਹਨਾ?
ਠੀਕ ਹੈ ਬਾਈ ਜੀ।
14-15 ਮਾਡਲ ਦਾ।
ਠੀਕ ਹੈ ਜੀ।
ਬਰੀਜ਼ਾ ਦਾ ਪਿਆ 2020 ਮਾਡਲ ਦਾ।
ਠੀਕ ਹੈ ਜੀ।
ਠੀਕ ਹੈ ਜੀ। ਉਹ ਨਿਊ ਸਵਿਫਟ ਦਾ ਪਿਆ ਜਿਹੜੀ ਟਾਈਪ 3 ਹੈ।
ਠੀਕ ਹੈ ਜੀ।
2017-18 ਮਾਡਲ। ਫੋਰਚੂਨਰ ਦਾ ਮਿਲ ਜੂਗਾ ਤੇ ਇਨੋਵਾ ਦਾ ਵੀ ਪਿਆ ਬਾਈ। ਠੀਕ ਹੈ ਜੀ। ਨਵੀਂ ਬਰੀਜ਼ਾ ਦਾ ਪਿਆ, ਕਈ ਗੱਡੀਆਂ ਦੇ ਪਏ ਨੇ, ਹਨਾ ਬਾਈ।
ਠੀਕ ਹੈ ਜੀ।
ਤੇ ਜੇ ਕਿਸੇ ਨੂੰ ਚਾਹੀਦੇ ਹੋਣਗੇ, ਮੁੰਡੇ ਜਿਵੇਂ ਐਂਡਰੋਇਡ ਲਵਾ ਜਾਂਦੇ ਨੇ, ਉਹਨਾਂ ਵਾਸਤੇ ਹੈ।
ਠੀਕ ਹੈ ਬਾਈ ਜੀ। ਤੇ ਬਾਈ ਤੁਸੀਂ ਇਹ ਬਾਈ ਨਾਲ ਟਾਈ ਅਪ ਕਰ ਸਕਦੇ ਹੋ, ਮੈਂ ਨੰਬਰ ਬਾਈ ਦਾ ਥੱਲੇ ਦੇਊਂਗਾ, ਕੰਟੈਕਟ ਕਰਕੇ ਤੁਸੀਂ ਇਹ ਚੀਜ਼ਾਂ ਲੈ ਸਕਦੇ ਹੋ ਬਾਈ ਤੋਂ ਜੈਨੂਅਨ ਰੇਟ ਦੇ ਉੱਤੇ। ਭਾਲੀ ਜਾਂਦਾ ਫਰੇਮ ਤੇ ਫਰੇਮ ਮਿਲ ਨਹੀਂ ਰਹੇ ਕਿਉਂਕਿ i20 ਦੇ ਬਹੁਤ ਜ਼ਿਆਦਾ ਫਰੇਮ ਹੈ ਔਰ ਮਾਡਲ ਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਫਰੇਮ ਬਾਈ ਭਾਲੀ ਜਾਂਦਾ, ਕੋਸ਼ਿਸ਼ ਜਾਰੀ ਹੈ। ਫਾਈਨਲੀ ਬਾਈ ਸਾਨੂੰ ਮਿਲ ਗਿਆ, ਜਿਹੜਾ ਕਾਫੀ ਭਾਲਣ ਤੋਂ ਬਾਅਦ ਸਾਨੂੰ ਇਹ ਮਿਲ ਗਿਆ ਫਰੇਮ ਇਹਦਾ। ਤੇ ਬਾਈ ਹੁਣ ਉਹਦੀ ਕਰੀ ਜਾਂਦਾ, ਇੰਸਟਾਲਮੈਂਟ ਕਰੀ ਜਾਂਦਾ ਬਾਈ, ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ। ਫਾਈਨਲੀ ਬਾਈ ਇੰਸਟਾਲਮੈਂਟ ਕਰਨ ਲੱਗ ਗਿਆ, ਤਾਰਾਂ ਲਾਉਣ ਲੱਗ ਗਿਆ, ਦੇਖ ਸਕਦੇ ਹੋ। ਬਾਈ ਸੈਟਿੰਗ ਕਰ ਰਿਹਾ ਹੁਣ, ਤੁਸੀਂ ਦੇਖ ਸਕਦੇ ਹੋ। ਬਾਜ ਦੀ ਵੋਲੀਅਮ ਦੀ ਸੈਟਿੰਗ ਹੋ ਗਈ, ਮਾਈਨਸ ਦੀ ਵੀ ਹੋ ਗਈ, ਤੇ ਹੁਣ ਆਪਾਂ ਮਿਊਟ ਕਰ ਰਹੇ ਹਾਂ, ਮਿਊਟ ਦੀ ਵੀ ਹੋ ਗਈ। ਤੇ ਹੁਣ ਆਪਾਂ ਮੋਡ ਦੀ ਕਰ ਰਹੇ ਹਾਂ, ਇੱਧਰ ਤੁਸੀਂ ਦੇਖ ਸਕਦੇ ਹੋ। ਨੈਕਸਟ, ਬੈਕ, ਕਾਲ ਆਨਸਰਿੰਗ ਹੋ ਗਿਆ ਤੇ ਕਾਲ ਰਿਜੈਕਟ ਦਾ ਕਰ ਦਈਏ। ਇਹ ਹੋ ਗਈ ਹਮਾਰੀ ਸਾਡੀ ਸੈਟਿੰਗ ਬਾਈ, ਦੇਖ ਸਕਦੇ ਹੋ। ਕਰ ਦਿਓ ਜੀ। ਆਪਣੀ ਡਿਸਪਲੇ ਲੱਗ ਗਈ ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀ ਲੱਗ ਰਹੀ ਹੈ, ਤਾਂ ਕਮੈਂਟ 'ਚ ਪਲੀਜ਼ ਜ਼ਰੂਰ ਦੱਸਿਓ।